ਇੱਕ ਬੜੀ ਰੌਚਕ ਗੱਲ ਮੈਂ ਕਈ ਵਾਰ ਸੁਣਾਈ। ਕੋਈ ਦੁਕਾਨਦਾਰ, ਉਹਨੂੰ ਕੰਮ ਪੈ ਗਿਆ ਵੀਹਾਂ ਕੁ ਮਿੰਟਾਂ ਵਾਸਤੇ। ਉਹਨੇ ਕਿਹਾ ਦੁਕਾਨ ਕੀ ਬੰਦ ਕਰਨੀ ਹੈ, ਫਿਰ ਆ ਕੇ ਖੋਲ੍ਹਣੀ ਹੈ। ਉਹਨੇ ਗੁਆਂਢੀ ਦੁਕਾਨਦਾਰ ਨੂੰ ਕਿਹਾ ਵੀ ਦਸ ਕੁ ਮਿੰਟ ਇੱਧਰ ਖਿਆਲ ਰੱਖਿਓ। ਦੁਕਾਨਦਾਰ ਦੁਕਾਨਦਾਰ ਨੂੰ ਕਹਿ ਜਾਂਦਾ ਵੀ ਸ਼ਟਰ ਕਿਉਂ ਸਿੱਟਣਾ, ਦੁਕਾਨ ਕਿਉਂ ਵਧਾਣੀ ਹੈ, ਉਹ ਤੇ ਸ਼ਾਮ ਨੂੰ ਬੰਦ ਕਰਨੀ ਨਾ ਵਧਾਉਣੀ ਹੈ, ਤੇ ਮੈਂ ਖੁੱਲ੍ਹੀ ਰੱਖਾਂ ਦੁਕਾਨ, ਵੀਹਾਂ ਮਿੰਟਾਂ 'ਚ ਆ ਜਾਣਾ। ਉਹਨੇ ਗੁਆਂਢੀ ਨੂੰ ਕਿਹਾ ਥੋੜ੍ਹਾ ਦੁਕਾਨ ਦਾ ਖਿਆਲ ਰੱਖਿਓ। ਉਹਨੇ ਕਿਹਾ ਕੋਈ ਗੱਲ ਨਹੀਂ, ਜਾਇਆ। ਹੁਣ ਉਹ ਦੁਕਾਨਦਾਰ ਜਿਹੜਾ ਹੈ, ਜਿਹਨੂੰ ਖਿਆਲ ਰੱਖਣ ਵਾਸਤੇ ਕਿਹਾ, ਉਹਦੇ ਦਿਲ ਵਿੱਚ ਹੀ ਬੇਈਮਾਨੀ ਆ ਗਈ। ਉਹਨੇ ਕਿਹਾ ਉਹਨੇ ਅਜੇ ਵੀਹਾਂ ਪੰਜੀਆਂ ਮਿੰਟਾਂ ਨੂੰ ਮੁੜਨਾ ਹੈ, ਇੰਨਾ ਸੌਦਾ ਖੁੱਲ੍ਹਾ ਸਮਾਨ ਪਿਆ, ਆਲੂਆਂ ਦੀਆਂ ਦਸ ਪੰਦਰਾਂ ਬੋਰੀਆਂ ਪਈਆਂ ਸਨ। ਉਹਨੇ ਇੱਕ ਬੋਰੀ ਵਿੱਚੋਂ ਨੌਕਰ ਨੂੰ ਕਹਿ ਕੇ ਖਿਸਕਾ ਲਈ, ਕਹਿੰਦਾ ਚੁੱਕ ਲੈ ਇੱਧਰ ਨੂੰ। ਹੁਣ ਉਹਦਾ ਧਿਆਨ ਉੱਧਰ ਜਾਣਾ ਨਹੀਂ ਸੀ। ਜਦੋਂ ਉਹਨੇ ਆਲੂਆਂ ਦਾ ਉਹ ਥੈਲਾ ਚੋਰੀ ਕਰਵਾ ਲਿਆ, ਕਿੰਨੇ ਕੁ ਦਾ ਹੋਏਗਾ? ਤਿੰਨ ਚਾਰ ਸੌ ਦਾ ਹੋਏਗਾ। ਚੋਰੀ ਕਰਵਾ ਲਈ। ਬੜੀ ਹੈਰਾਨਗੀ ਹੋਈ। ਉਹ ਦੁਕਾਨਦਾਰ ਦੀ ਕੁਦਰਤੀ ਤੌਰ ਤੇ ਜਾਣ ਲੱਗਿਆ ਉਹਦੇ ਮਨ 'ਚ ਵੀ ਉਹ ਫੁਰਨਾ ਸੀ ਵੀ ਚੋਰੀ ਨਾ ਹੋ ਜਾਏ। ਆਉਂਦਿਆਂ ਉਹਨੇ ਵੀ ਉਹ ਧਿਆਨ ਦਿੱਤਾ, ਸੱਚਮੁੱਚ ਨੌ ਬੋਰੀਆਂ 'ਚੋਂ ਅੱਠ ਰਹਿ ਗਈਆਂ ਨੇ। ਉਹਨੇ ਗੁਆਂਢੀ ਨੂੰ ਪੁੱਛਿਆ ਵੀ ਕੋਈ ਬੰਦਾ ਆਇਆ ਸੀ ਆਲੂ ਲੈਣ, ਬੋਰੀ ਇੱਕ ਘੱਟ ਹੈ। ਹੁਣ ਉਹ ਬੰਦਾ ਥਿੜਕੇਗਾ, ਉਹ ਕਹਿਣ ਲੱਗਾ ਮੈਨੂੰ ਨਹੀਂ ਪਤਾ, ਕੋਈ ਆਇਆ ਹੀ ਨਹੀਂ। ਦੁਕਾਨਦਾਰ ਨੂੰ ਸ਼ੱਕ ਰਹੀ। ਉਹਨੇ ਗੁਆਂਢੀ ਦੇ ਦੁਕਾਨਦਾਰ ਦੇ ਨੌਕਰ ਨੂੰ ਕੋਲ ਸੱਦ ਕੇ ਰੁਪਈਏ ਪੰਜਾਹ ਦਿੱਤੇ ਤੇ ਉਹਨੂੰ ਪੁੱਛਿਆ ਵੀ ਸੱਚੋ ਸੱਚ ਦੱਸ ਦੇ, ਤੇਰੇ ਮਾਲਕ ਨੇ ਆਲੂ ਚੋਰੀ ਕਰਵਾਏ ਨੇ ਨਾ? ਤਾਂ ਉਹਨੇ ਪੰਜਾਹ ਰੁਪਏ ਦੇ ਲਾਲਚ ਵਿੱਚ ਕਹਿ ਦਿੱਤਾ। ਉਹਨੇ ਕਿਹਾ ਮੈਨੂੰ ਹੀ ਬੋਲਿਆ ਸੀ ਸਰਦਾਰ ਜੀ ਨੇ ਕਿ ਬੋਰੀ ਚੁੱਕ ਕੇ ਇੱਧਰ ਲੁਕੋ ਲਾ, ਮੈਂ ਹੀ ਲੁਕੋਈ ਹੈ, ਸਰਦਾਰ ਜੀ ਨੇ ਚੋਰੀ ਕਰਾਈ ਹੈ। ਬੜੀ ਸ਼ਰਮ ਦੀ ਗੱਲ ਸੀ, ਚਾਰ ਸੌ ਰੁਪਏ ਦੀ ਪੰਜ ਸੌ ਦੀ ਬੋਰੀ ਚੋਰੀ ਕਰਵਾ ਲਈ। ਹੁਣ ਉਹ ਦੁਕਾਨਦਾਰ ਨੇ ਕਿਹਾ ਏਦਾਂ ਤਾਂ ਵਿਵਹਾਰ ਖਰਾਬ ਹੁੰਦਾ ਹੈ, ਤੂੰ ਮੇਰਾ ਗੁਆਂਢੀ ਦੁਕਾਨਦਾਰ ਹੈ, ਕੱਲ੍ਹ ਨੂੰ ਤੂੰ ਵੀ ਦੁਕਾਨ ਮੇਰੇ ਹਵਾਲੇ ਛੱਡ ਕੇ ਜਾਣੀ, ਮੈਂ ਤੇਰੇ ਇੱਕ ਦੂਜੇ ਤੇ ਵਿਸ਼ਵਾਸ ਹੋਣਾ ਚਾਹੀਦਾ, ਤੂੰ ਵਿਸ਼ਵਾਸਘਾਤ ਕੀਤਾ ਹੈ। ਆਪਸ ਵਿੱਚ ਬੋਰ ਬੁਲਾਲਾ ਹੋਇਆ, ਝਗੜਾ ਵੱਧਦਿਆਂ ਵੱਧਦਿਆਂ ਉਹ ਮੁੱਕਰ ਗਿਆ। ਦਸ ਵੀਹ ਦੁਕਾਨ ਬੰਦੇ ਹੋਰ ਇਕੱਠੇ ਹੋ ਗਏ। ਗੱਲ ਵੱਧਦਿਆਂ ਵੱਧਦਿਆਂ ਹੱਥੋਂ ਪਾਈ ਤੇ ਚਲੀ ਗਈ, ਕੋਤਵਾਲੀ ਥਾਣੇ ਚਲੀ ਗਈ। ਰਿਪੋਰਟ ਦਰਜ ਹੋਈ ਵੀ ਇਹਨੇ ਚੋਰੀ ਕਰਵਾਈ ਹੈ। ਨੌਕਰ ਨੂੰ ਸੱਦ ਲਿਆ ਗਿਆ। ਜਦੋਂ ਨੌਕਰ ਨੂੰ ਸੱਦਿਆ, ਜਿਹੜੇ ਬੰਦੇ ਦੇ ਖਿਲਾਫ ਉਹ ਰਿਪੋਰਟ ਦਰਜ ਹੋਈ ਹੈ, ਉਹ ਚੌਕੀ ਇੰਚਾਰਜ ਜਿਹੜਾ ਥਾਣੇ ਦਾ, ਉਹ ਨਾ ਮੰਨੇ। ਉਹ ਕਹਿੰਦਾ ਜੀ ਜੋ ਮਰਜ਼ੀ ਕਹੋ, ਇਹ ਬੰਦਾ ਚੋਰ ਨਹੀਂ ਹੋ ਸਕਦਾ। ਉਹਨਾਂ ਨੂੰ ਐਂ ਲੱਗਾ ਵੀ ਸ਼ਾਇਦ ਪੈਸੇ ਦਿੱਤੇ ਨੇ, ਮੰਨ ਹੀ ਨਹੀਂ ਰਿਹਾ ਜਿਹੜਾ।
ਜਿਹੜਾ ਮੰਨ ਨਹੀਂ ਰਿਹਾ, ਪੁਲਿਸ ਵਾਲੇ ਦੀ ਮਦਦ ਕਰਦੇ ਨੇ, ਸ਼ਾਇਦ ਇਹਨੇ ਕੋਈ ਪੈਸਾ ਧੇਲਾ ਦਿੱਤਾ ਹੋਣਾ, ਤਾਂ ਉਹ ਸਾਰੀ ਪੰਚਾਇਤ, ਸਾਰੀ ਮਾਰਕੀਟ ਦੇ ਬੰਦਿਆਂ ਦੇ ਸਾਹਮਣੇ ਕਹਿੰਦਾ ਪੁਲਿਸ ਦਾ ਥਾਣੇਦਾਰ, ਇਹ ਬੰਦਾ ਚੋਰੀ ਨਹੀਂ ਕਰ ਸਕਦਾ, ਐਵੇਂ ਝੂਠਾ ਬਲੇਮ ਲਾ ਰਹੇ ਹੋ, ਚਾਰ ਪੰਜ ਸੌ ਦੇ ਆਲੂ ਇਹਨੇ ਕਿਉਂ ਚੋਰੀ ਕਰਨੇ ਨੇ? ਉਹਨਾਂ ਕਿਹਾ ਜੀ ਨੌਕਰ ਨੂੰ ਪੁੱਛੋ, ਮੰਨ ਗਿਆ। ਹੁਣ ਨੌਕਰ ਨੂੰ ਪੁੱਛਿਆ, ਉਹਨੇ ਪੁਲਿਸ ਤੋਂ ਡਰਦਿਆਂ ਸੱਚ ਦੱਸਤਾ, ਜੀ ਚੋਰੀ ਹੋਈ ਹੈ, ਸਰਦਾਰ ਜੀ ਨੇ ਕਰਵਾਈ ਹੈ, ਮੈਂ ਹੀ ਕੀਤੀ ਹੈ, ਮੇਰੇ ਸੇ ਉਠਾਈ ਹੈ ਜੋ ਆਲੂ ਕੀ ਬੋਰੀ ਸਰਦਾਰ ਜੀ ਨੇ ਬੋਲਾ। ਹੁਣ ਸਾਰੀ ਸਮਝ ਆ ਗਈ। ਉਹ ਪੁਲਿਸ ਵਾਲਾ ਥਾਣੇਦਾਰ ਪੁੱਛਦਾ, ਸਰਦਾਰ ਜੀ ਸੱਚੀ ਗੱਲ ਹੈ, ਤੁਹਾਡਾ ਨੌਕਰ ਮੰਨ ਗਿਆ, ਹੁਣ ਦੱਸੋ। ਉਹਨੇ ਬੜੀ ਲੱਜਾ ਜਿਹੀ ਨਾਲ ਸ਼ਰਮਿੰਦਾ ਹੋ ਕੇ ਕਿਹਾ, ਜੀ ਬਿਲਕੁਲ ਸੱਚੀ ਗੱਲ ਹੈ, ਮੇਰਾ ਦਿਲ ਬੇਈਮਾਨ ਹੋ ਗਿਆ, ਮੇਰੇ ਦਿਲ ਵਿੱਚ ਖੋਟ ਆ ਗਈ, ਦਿਲ ਲੋਭੀ ਹੋ ਗਿਆ, ਦਿਲ ਬੇਈਮਾਨ ਹੋ ਗਿਆ, ਮੈਂ ਚੋਰੀ ਕਰਵਾ ਲਿਆ ਆਲੂ। ਤੇ ਉਹ ਪੰਚਾਇਤ ਵਾਲੇ ਪੁੱਛਦੇ, ਥਾਣੇਦਾਰ ਸਾਹਿਬ ਤੁਸੀਂ ਕਿਉਂ ਨਹੀਂ ਸੀ ਮੰਨਦੇ? ਉਹ ਕਹਿੰਦੇ ਜੇ ਤੁਸੀਂ ਵੀ ਸੁਣੋਗੇ ਤੁਸੀਂ ਵੀ ਨਹੀਂ ਮੰਨੋਗੇ। ਉਹ ਕਹਿੰਦੇ ਇਹੋ ਜਿਹੀ ਕਿਹੜੀ ਗੱਲ ਹੈ? ਉਹ ਪੁਲਿਸ ਵਾਲੇ ਥਾਣੇਦਾਰ ਨੇ ਕਿਹਾ ਗੱਲ ਹੀ ਏਦਾਂ ਦੀ ਹੈ, ਜੇ ਮੈਂ ਤੁਹਾਨੂੰ ਦੱਸਾਂ ਤੁਸੀਂ ਵੀ ਨਹੀਂ ਮੰਨੋਗੇ ਵੀ ਇਹ ਸਰਦਾਰ ਬੰਦਾ ਆਲੂ ਚੋਰੀ ਕਰਵਾ ਸਕਦਾ, ਤੁਸੀਂ ਵੀ ਨਹੀਂ ਮੰਨੋਗੇ। ਉਹਨਾਂ ਕਿਹਾ ਕਿਹੜੀ ਗੱਲ? ਉਹ ਕਹਿਣ ਲੱਗੇ ਅਜੇ ਪੰਜ ਛੇ ਦਿਨ ਗੁਜ਼ਰੇ ਨੇ, ਇਹੀਓ ਸਰਦਾਰ ਜੀ ਮੇਰੇ ਸਾਹਮਣੇ ਥਾਣੇ ਵਿੱਚ ਦਸ ਬੰਦਿਆਂ ਦੇ ਕੋਲ ਇਸ ਬੰਦੇ ਨੂੰ ਰਾਹ ਜਾਂਦਿਆਂ ਕਿਸੇ ਦੇ ਸੋਨੇ ਦੇ ਗਹਿਣੇ ਲੱਭੇ, ਇਹ ਸਰਦਾਰ ਜੀ ਬੜੀ ਇਮਾਨਦਾਰੀ ਨਾਲ ਦੇ ਕੇ ਗਏ ਨੇ, ਜਿਹੜਾ ਬੰਦਾ ਸੋਨਾ ਵਾਪਸ ਕਰ ਸਕਦਾ ਆਲੂ ਕਿਵੇਂ ਚੋਰੀ ਕਰ ਸਕਦਾ? ਕੋਈ ਦੋ ਸੱਜਣ ਸਕੇ ਭਰਾ, ਬੱਚੀ ਦਾ ਵਿਆਹ ਸੀ, ਤਾਂ ਸ਼ਾਮ ਨੂੰ ਸੱਤ ਕੁ ਵਜੇ ਹਨੇਰੇ ਪਿਆ, ਸੁਨਿਆਰ ਕੋਲੋਂ ਗਹਿਣੇ ਲੈ ਕੇ ਗਏ, ਜੇਬ ਚੋਂ ਉਹ ਛੋਟਾ ਜਿਹਾ ਪਰਸ ਖਿਸਕ ਗਿਆ, ਗਹਿਣੇ ਡਿੱਗ ਪਏ। ਉਹਨਾਂ ਸਵੇਰੇ ਰਿਪੋਰਟ ਦਰਜ ਕਰਾਈ, ਇਹ ਸਰਦਾਰ ਜੀ ਨੂੰ ਲੱਭ ਗਏ। ਇਹ ਸਰਦਾਰ ਜੀ ਇੱਕ ਹਫ਼ਤਾ ਪਹਿਲਾਂ ਬੜੀ ਇਮਾਨਦਾਰੀ ਨਾਲ ਉਸੇ ਪੈਕਟ ਉੱਤੇ ਜਿਹੜਾ ਉਹ ਪਰਸ ਸੀ ਨਾ ਗਹਿਣਿਆਂ ਦਾ, ਉਹਦੇ ਉੱਤੇ ਜਿਊਲਰ ਦਾ ਨੰਬਰ ਲਿਖਿਆ ਸੀ। ਇਹਨੇ ਸੁਨਿਆਰ ਨੂੰ ਖੁਦ ਫੋਨ ਕੀਤਾ ਵੀ ਭਾਈ ਆਹ ਗਹਿਣੇ ਨੇ ਇੱਥੇ ਮੈਨੂੰ ਡਿੱਗੇ ਮਿਲੇ ਨੇ, ਹੋ ਸਕਦਾ ਕਿਸੇ ਦੀ ਬੱਚੀ ਦਾ ਵਿਆਹ ਹੋਵੇ। ਉਹ ਸੁਨਿਆਰ ਨੇ ਕਿਹਾ ਤਾਂ ਮੇਰੇ ਕੋਲੋਂ ਦੋ ਘੰਟੇ ਪਹਿਲਾਂ ਫਲਾਨੇ ਬੰਦੇ ਲੈ ਕੇ ਗਏ ਨੇ, ਉਹ ਫਲਾਨੇ ਪਿੰਡ ਦੇ ਨੇ। ਉਹਨਾਂ ਦਾ ਐਡਰੈਸ ਪਤਾ ਲਿਆ। ਜਦੋਂ ਉਹਨਾਂ ਨੂੰ ਗਹਿਣੇ ਦਿੱਤੇ, ਉਹਨਾਂ ਕਿਹਾ ਜੀ ਅਸੀਂ ਰਿਪੋਰਟ ਕਰਾਤੀ ਹੈ, ਇੱਕ ਵਾਰ ਥਾਣੇਦਾਰ ਦੇ ਸਾਹਮਣੇ ਜਾ ਕੇ ਕਹਿ ਦਿਓ ਵੀ ਗਹਿਣੇ ਮੈਨੂੰ ਲੱਭ ਗਏ ਸੀ ਤੇ ਮੈਂ ਦੇ ਦਿੱਤੇ ਨੇ, ਉਹ ਐ ਨਾ ਕਹਿਣ ਵੀ ਝੂਠੀ ਰਿਪੋਰਟ ਹੈ। ਉਹ ਕਹਿੰਦਾ ਪੰਜਾਂ ਦਸਾਂ ਬੰਦਿਆਂ ਦੇ ਵਿੱਚ ਇਹਨੇ ਥਾਣੇ ਵਿੱਚ ਆ ਕੇ ਗਹਿਣੇ ਦਿੱਤੇ ਨੇ, ਉਹ ਜਿਹੜਾ ਬੰਦਾ ਲੱਖ ਡੇਢ ਲੱਖ ਦੇ ਗਹਿਣੇ ਸੋਨਾ ਮੋੜ ਸਕਦਾ ਹੈ, ਉਹ ਪੰਜ ਚਾਰ ਸੌ ਦੇ ਆਲੂ ਕਿਵੇਂ ਚੋਰੀ ਕਰਾ ਸਕਦਾ? ਮੇਰੀ ਗੱਲ ਸਮਝ ਤੋਂ ਬਾਹਰ ਹੈ, ਤੁਸੀਂ ਸੋਚ ਕੇ ਦੱਸੋ। ਉਹ ਬੰਦੇ ਵੀ ਹੈਰਾਨ ਨੇ। ਹੁਣ ਸਰਦਾਰ ਜੀ ਅੱਖਾਂ ਭਰ ਕੇ ਉਹ ਰੋ ਪਏ। ਉਹਨਾਂ ਨੂੰ ਕਹੇ ਕੀ ਗੱਲ ਹੋਈ ਬਈ, ਗਹਿਣੇ ਤੂੰ ਵਾਪਸ ਕਰ ਦਿੰਦਾ ਤੇ ਆਲੂ ਚੋਰੀ ਕਰਾ ਲੈਂਦਾ।
ਤੇ ਉਸ ਬੰਦੇ ਨੇ ਜਵਾਬ ਬੜਾ ਪਿਆਰਾ ਦਿੱਤਾ, ਕਹਿੰਦੇ ਸਰਦਾਰ ਜੀ, ਜਿੱਦਣ ਮੈਨੂੰ ਗਹਿਣੇ ਲੱਭੇ ਸੀ ਨਾ, ਮੈਂ ਚੋਰੀ ਕੀਤੀ, ਉਹ ਲੱਭੇ ਸੀ ਮੈਨੂੰ ਕਿਸੇ ਦੇ ਡਿੱਗੇ ਹੋ, ਮੈਂ ਵਾਪਸ ਕੀਤੇ। ਉਦਣ ਮੈਂ ਗੁਰਦੁਆਰੇ ਤੋਂ ਆ ਰਿਹਾ ਸੀ, ਮੇਰਾ ਮਨ ਪਤਾ ਨਹੀਂ ਕਿਉਂ ਬਿਲਕੁਲ ਦਇਆ ਨਾਲ ਭਰਿਆ ਸੀ, ਰੰਚਕ ਮਾਤਰ ਖੋਟ ਨਹੀਂ ਸੀ। ਗਹਿਣੇ ਵੇਖ ਕੇ ਮੇਰੇ ਮਨ 'ਚ ਤਰਸ ਆ ਗਿਆ, ਕਿਸੇ ਦੀ ਬੱਚੀ ਦਾ ਵਿਆਹ ਹੋਣਾ, ਡਿੱਗ ਪਏ ਨੇ, ਖਬਰਿਆ ਬੰਦੇ ਨੇ ਕਰਜ਼ਾ ਚੁੱਕ ਕੇ ਬਣਾਏ ਹੋਣ, ਜਿਹਦੇ ਹੋਣ ਉਹਨੂੰ ਦੇਣੇ ਚਾਹੀਦੇ ਨੇ। ਉਦਣ ਦਿਲ 'ਚ ਦਇਆ ਆ ਗਈ ਤੇ ਮੈਂ ਗਹਿਣੇ ਵਾਪਸ ਕਰਤੇ। ਅੱਜ ਦਿਲ ਨੂੰ ਪਤਾ ਨਹੀਂ ਕੀ ਹੋਇਆ, ਇਹ ਚਾਰ ਸੌ ਰੁਪਏ ਦੇ ਆਲੂਆਂ ਉੱਤੇ ਕਿਵੇਂ ਡੋਲ ਗਿਆ। ਮਨ ਡੋਲੇ ਨਾ ਡੋਲੇ, ਲੱਖਾਂ ਤੇ ਨਹੀਂ ਡੋਲਦਾ, ਜਿੱਦਣ ਡੋਲਣ ਤੇ ਆਉਂਦਾ ਉਦਣ ਕੱਖਾਂ ਤੇ ਵੀ ਡੋਲ ਜਾਂਦਾ। ਦਿਲ ਬੇਈਮਾਨ ਨਾ ਹੋਵੇ ਤੇ ਕਰੋੜਾਂ ਤੇ ਨਾ ਹੋਵੇ, ਜਿੱਦਣ ਦਿਲ ਬੇਈਮਾਨ ਹੋਣ ਤੇ ਆਉਂਦਾ ਉਦਣ ਕਿਸੇ ਦੀਆਂ ਕੌਡੀਆਂ ਤੇ ਵੀ ਬੇਈਮਾਨ ਹੋ ਜਾਂਦਾ। ਇਸ ਲਈ ਸਾਹਿਬ ਨੇ ਕਿਹਾ ਦਿਲ ਦੀ ਪਹਿਰੇਦਾਰੀ ਕਰੀ, ਲੋਕਾਂ ਦੀ ਪਹਿਰੇਦਾਰੀ ਨਾ ਕਰਿਆ ਕਰ, ਕੌਣ ਕੀ ਕਰਦਾ, ਤੂੰ ਆਪਣੇ ਦਿਲ ਦੀ ਪਹਿਰੇਦਾਰੀ ਕਰ। ਜੇ ਤੂੰ ਰੱਬ ਨੂੰ ਮਿਲਣਾ, ਜੇ ਤੂੰ ਚਾਹੁੰਦਾ ਤੇਰੀ ਪਰੇਸ਼ਾਨੀ ਮੁੱਕ ਜਾਏ, ਤਾਂ ਸਾਹਿਬ ਨੇ ਬਚਨ ਕਹੇ ਫਿਰ ਦਿਲ ਦਰਬਾਨੀ ਜੋ ਕਰੇ। ਦਰਬਾਨੀ ਦਾ ਅਰਥ ਪਹਿਰੇਦਾਰੀ, ਆਪਣੀ ਪਹਿਰੇਦਾਰੀ ਕਰੋ ਨਾ। ਦਿਲ ਦਰਬਾਨੀ ਜੋ ਕਰੇ ਦਰਵੇਸੀ ਦਿਲ ਰਾਸ, ਇਸ਼ਕ ਮੁਹੱਬਤ ਨਾਨਕਾ ਲੇਖਾ ਕਰਤੇ ਪਾਸ। ਰੱਬ ਦੇ ਘਰ ਇਹ ਚੀਜ਼ ਦਾ ਲੇਖਾ ਹੁੰਦਾ ਹੈ। ਤੂੰ ਦਿਲੋਂ ਸੱਚਾ ਹੋਣਾ ਚਾਹੁੰਦਾ, ਆਪਣੇ ਦਿਲ ਦੀ ਪਹਿਰੇਦਾਰੀ ਕਰੀ, ਹੋ ਸਕਦਾ ਥੋੜੀ ਜਿਹੀ ਚੀਜ਼ ਉੱਤੇ ਤੇਰਾ ਦਿਲ ਡੋਲ ਜਾਏ। ਜਿੱਦਣ ਦਿਲ ਦਰਬਾਨੀ ਹੋ ਗਈ, ਦਿਲ ਪਹਿਰੇਦਾਰੀ ਕਰਨ ਲੱਗ ਪਿਆ, ਤੇਰਾ ਦਿਲ ਖੋਟਾ ਨਾ ਰਿਹਾ, ਉਦਣ ਫਿਰ ਸਾਹਿਬ ਨੇ ਬਚਨ ਕਿਹਾ ਉੱਚੀ ਉੱਚੀ ਬਾਂਗ ਦੇਣ ਦੀ ਵੀ ਲੋੜ ਨਹੀਂ ਪੈਂਦੀ, ਰੱਬ ਕਿਹੜਾ ਕਿਤੇ ਦੂਰ ਹੈ, ਉਹਨੂੰ ਤਾਂ ਤੂੰ ਟੁੱਕ ਦਮ ਕਰਾਰੀ ਜੋ ਕਰੇ, ਹਾਜ਼ਰ ਹਜ਼ੂਰ ਖੁਦਾਏ, ਉਹ ਤਾਂ ਬਿਲਕੁਲ ਕੋਲ ਹੈ, ਤੂੰ ਬੜੇ ਪਿਆਰ ਨਾਲ ਵਾਹਿਗੁਰੂ ਕਹੀਂ, ਉਹ ਤੇਰੇ ਨਾਲ ਹੈ। ਆਖੋ ਵਾਹਿਗੁਰੂ ਵਾਹਿਗੁਰੂ।